ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਿੱਦੜਵਾਹ ਦੇ ਲੋਕਾਂ ਨੂੰ ਸੋਜਵਾਨ ভোটারਾਂ ਨੂੰ ਅੱਜ ਮੈਂ ਇੱਕ ਬੇਨਤੀ ਕਰਨੀ ਹੈ ਮੈਂ 2-3 ਦਿਨ ਪਹਿਲਾਂ ਇੱਕ ਪੋਸਟ ਪਾਈ ਸੀ ਉਹਦੇ ਵਿੱਚ ਮੈਂ ਕਿਹਾ ਸੀ ਕਿ ਗਿੱਦੜਵਾਹ ਦੇ ਜਮਨੀ ਚੋਣ ਮਾਈ ਇਲੈਕਸ਼ਨ ਹੋਣੀ ਹੈ ਉਹਦੇ ਲਈ ਜਿਹੜੀਆਂ ਭੇਡਾਂ ਨੇ ਅਮਰਤਪਾਲ ਨੂੰ ਐਮਪੀ ਬਣਾਇਆ ਹੈ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤਿਆਰੀ ਕਰੋ ਕੋਈ ਨਵਾਂ ਉਮੀਦਵਾਰ ਮਾਈ ਇਲੈਕਸ਼ਨ ਜਿਮਨੀ ਚੋਣ ਵਾਸਤੇ ਤੇ ਅੱਜ ਫਰੀਦਕੋਟ ਵਾਲੇ ਐਮਪੀ ਸਰਵਜ ਸਿੰਘ ਜਿਹੜੇ ਪੁੱਕੀ ਦਾ ਕਾਰਡ ਲਾ ਕੇ ਬੋਲਦੇ ਹੁੰਦੇ ਆ ਜਿਹੜੇ ਕਹਿੰਦੇ ਕੋਈ ਨਹੀਂ ਮੈਂ ਦੌੜਾ ਕਾਲਾ ਕਰਦਾ ਕੋਈ ਨਹੀਂ ਮੈਂ ਮਾਫੀ ਮੰਗ ਲਉ ਜਹੇਦਾਰ ਤੋਂ ਤੇ ਉਹਨੇ ਅੱਜ ਪੋਸਟ ਪਾਤੀ ਕਹਿੰਦਾ ਗਿੱਦੜਵਾਹ ਤੋਂ ਜਿਮਨੀ ਚੋਣ ਲੜਨਗੇ ਕਿ ਦੇਵਸੂਧ ਦੇ ਭਰਾ ਮਨਦੀਪ ਸਿੱਧੂ ਜਿਹੜੇ ਕਿ ਪੇਸ਼ੇਵਾਲੋਂ ਉਹ ਵਕੀਲ ਵੀ ਕਹੇ ਜਾਂਦੇ ਨੇ ਉਹ ਇਲੈਕਸ਼ਨ ਲੜਨਗੇ ਮੈਂ ਬੇਨਤੀ ਇਹ ਕਰਨੀ ਹੈ ਫਤਵਾ ਲੋਕਾਂ ਨੇ ਦੇਣਾ ਹੈ ਜਿਹੜੇ ਗਿੱਦੜਵਾਹਾ ਵਿਧਾਨ ਸਭਾ ਹਲਕੇ ਦੇ ਲੋਕ ਨੇ ਫਤਵਾ ਉਹਨਾਂ ਨੇ ਸੁਣਾਉਣਾ ਹੈ ਖਾਕ ਵਿੱਚ ਜਾਂ ਵਿਰੋਧ ਵਿੱਚ ਪਰ ਧਿਆਨ ਰੱਖਿਓ ਵੀ ਪਹਿਲਾਂ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਬਣੀ ਜਿਹੜੇ ਤੁਸੀਂ 2 ਐਮਪੀ ਬਣਾਏ ਨੇ ਇੱਕ ਡੇਮਰੂ ਗੜ੍ਹ ਵਿੱਚ ਬੈਠਾ ਹੈ ਜੇਲ੍ਹ ਵਿੱਚ ਤੇ ਇੱਕ ਫਰੀਦਕੋਟ ਵਾਲਾ ਐਮਪੀ ਇਹ ਐਮਪੀ ਬਣਾ ਕੇ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ ਇਹ ਤੁਸੀਂ ਦੇਖਣਾ ਫਰੀਦਕੋਟ ਵਾਲਾ ਐਮਪੀ ਤੁਹਾਡੇ ਹਲਕੇ ਦੇ ਕੰਮ ਕਰਵਾ ਰਿਹਾ ਜਾਂ ਲੈ ਕੇ ਦੋ ਗੱਡੀਆਂ ਕਿਤੇ ਉਧਰ ਕਿਤੇ ਉਧਰ ਘੁੰਮਦਾ ਫਿਰਦਾ ਤੁਸੀਂ ਦੇਖਣਾ ਤੇ ਇੱਕ ਜਿਹੜਾ ਖਨੂਰ ਸਾਹਿਬ ਵਾਲਾ ਉਹ ਤਾਂ ਬੈਠੇ ਜੇਲ੍ਹ ਚ ਹਾਂ ਇੰਨਾ ਕੁ ਫਾਇਦਾ ਹੋ ਗਿਆ ਉਹਦੇ ਮਾਂ ਪਿਓ ਨੇ ਬਹੁਤ ਕੁਝ ਖੱਟ ਲਿਆ ਫੰਡ ਬਥੇਰੇ ਆ ਗਏ ਬਹੁਤ ਕੁਝ ਖੱਟ ਲਿਆ ਹੁਣ ਜਿਹੜਾ ਇਹ ਮਨਦੀਪ ਸਿੱਧੂ ਹੈ ਦੀਪ ਸਿੱਧੂ ਦਾ ਪਰ ਜੇ ਤੁਸੀਂ ਇਹਨੂੰ ਐਮ ਐਲ ਏ ਬਣਾ ਦਿਓਗੇ ਕਿ ਤੁਹਾਡੇ ਹਲਕੇ ਦੇ ਵਿੱਚ ਕੋਈ ਕੰਮ ਹੋ ਸਕਦਾ ਹੈ ਜਿਹੜੀ ਸਰਕਾਰ ਨੂੰ ਦੀਵਸ ਤੋਂ ਬੋਲਦਾ ਸੀ ਹੱਥ ਵਿੱਚ ਝਾੜੂ ਫੜ ਕੇ ਤੇ ਇੱਕ ਪਾਸੇ ਕਿਰਪਾਨ ਫੜ ਕੇ ਤੇ ਉਹ ਸਰਕਾਰ ਕੋਈ ਇਹਨਾਂ ਨੂੰ ਨਿਆਂ ਦੇ ਸਕਦੀ ਹੈ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਜਿਹੜਾ ਰੌਲਾ ਪਾਉਂਦੇ ਨੇ ਐਮਐਲਏ ਬਣਾਉਣ ਵਾਸਤੇ ਇਹ ਹਵਾ 'ਚ ਡਾਂਗਾ ਕੱਢਣ ਪਾਉਣ ਨੂੰ ਕੁਛ ਨਹੀਂ ਉਹ ਗੱਲਾਂ ਨੇ ਦੂਜੀ ਗੱਲ ਜਿਹੜੇ ਗਿੱਧੜਵਾਹ ਦੇ ਲੋਕ ਨੇ ਉਹਨਾਂ ਨੇ ਜਰੂਰ ਸੋਚਣਾ ਹੈ ਵੀ ਜੇ ਦੀ ਮੌਜੂਦਾ ਸਰਕਾਰ ਹੈ ਅਸੀਂ ਉਹਦੇ ਕੋਲੋਂ ਕੁਝ ਲੈ ਸਕਦੇ ਆ ਜਾਂ ਇਕੱਲੇ ਕਹਿਰੇ ਬੰਦੇ ਨੂੰ ਬਣਾ ਕੇ ਕੁਝ ਪ੍ਰਾਪਤ ਹੋ ਸਕਦਾ ਹੈ ਮੈਨੂੰ ਕੋਈ ਮਤਲਬ ਨਹੀਂ ਸਰਕਾਰ ਦਾ ਬੰਦਾ ਜਿੱਤੇ ਜਾਂ ਵਿਰੋਧੀ ਧਿਰ ਦਾ ਜਿੱਤੇ ਕੋਈ ਮਰਜ਼ੀ ਸਾਨੂੰ ਕੋਈ ਮਤਲਬ ਨਹੀਂ ਚਾਹੀਦਾ ਪਰ ਮੈਂ ਗੱਲ ਇਹ ਕਰਨੀ ਹੈ ਵੀ ਜਦੋਂ ਕੋਈ ਸ਼ੁਰਲੀ ਛੱਡੇ ਜਾਂਦੀ ਹੈ ਹੁਣ ਮੈਂ ਜਿਹੜੀ ਗੱਲ ਕਹਿਣੀ ਹੈ ਨਾ ਉਹਦੋਂ ਥੋੜਾ ਜਿਹਾ ਧਿਆਨ ਦਿਓ ਸਿੱਧਾ ਇਹ ਕਹਿ ਦਨਾ ਕਿ ਆਜੜੀ ਨਵਾਂ ਬਣਾਤਾ ਭੇਡਾਂ ਨੂੰ ਹੱਕਣ ਵਾਸਤੇ ਇਹਨੂੰ ਤਲਖੀ ਦੇ ਨਾਲ ਜਾਂ ਮਨ ਦੇ ਵਿੱਚ ਕੋਈ ਰੋਸ ਕੋਈ ਗੁੱਸਾ ਕਰਕੇ ਨਾ ਸੁਣਿਓ ਜਿਹੜੀ ਅਸਲੀਅਤ ਹੈ ਉਹਨੂੰ ਥੋੜਾ ਜਿਹਾ ਪਹਿਚਾਨਣ ਦੀ ਲੋੜ ਹੈ ਵੀ ਇੱਕ ਬੰਦਾ ਸਾਡੇ ਸਿਰ ਤੇ ਬਹੌਣ ਲੱਗੇ ਨੇ ਕਿ ਉਹ ਵੀ ਪੰਤਖ ਹੋਣ ਦੇ ਨਾਂ ਤੇ ਕਿਹਾ ਕੀ ਜਾਂਦਾ ਕਿ ਕੌਮੀ ਸ਼ਹੀਦ ਦੀਪ ਸਿੱਧੂ ਦਾ ਭਰਾ ਗਿੱਦੜ ਆਹੇ ਤੋਂ ਵਿਧਾਨ ਸਭਾ ਦੀ ਜਮਨੀ ਚੋਣ ਲੜਨ ਵਾਸਤੇ ਆ ਰਿਹਾ ਇਹ इमोशनल ਬਲੈਕਮੇਲ ਕਰਨ ਵਾਸਤੇ ਡਾਇਲੋਗ ਤਿਆਰ ਕੀਤੇ ਜਾ ਰਹੇ ਆ ਤੇ ਜਦੋਂ ਇਹ ਡਾਇਲੋਗ ਬੋਲੇ ਜਾਣਗੇ ਜਿਹੜੇ ਵੱਡੇ ਵੱਡੇ ਅਹੁਦੇਦਾਰ ਜਾਂ ਜਿਹੜੇ ਵੱਡੇ ਵੱਡੇ ਵਿਦਵਾਨ ਬਣਦੇ ਨੇ ਤੂੰ ਭੇਡਾਂ ਦੀ ਤਰ੍ਹਾਂ ਪਿੱਛੇ ਦੁਰਨਗੇ ਬਸ ਡੰਡਾ ਹੱਥ ਵਿੱਚ ਹੋਣਾ ਝੰਡਾ ਜੋ ਮਰਜ਼ੀ ਚੜ੍ਹਾ ਲੈਣ ਉਹ ਡੰਡੇ ਤੇ ਤੇ ਹੁਣ ਤੁਸੀਂ ਥੋੜਾ ਜਿਹਾ ਸੋਚ ਲਿਓ ਵੀ ਜਿਹੜਾ ਹੁਣ ਕੈਂਡੀਡੇਟ ਇਹ ਭੇਡਾਂ ਨੂੰ ਉਨ ਲਾਉਣ ਵਾਸਤੇ ਦਿੱਤਾ ਜਾ ਰਿਹਾ ਆ ਜਿਹੜੀ ਨਵਾਂ ਬਣਾ ਕੇ ਗਿੱਦਰ ਵਾਹੇ ਭੇਜਿਆ ਜਾ ਰਿਹਾ ਤੇ ਉਹਨਾਂ ਲੋਕਾਂ ਨੇ ਸੋਚਣਾ ਹੈ ਵੀ ਸਾਡੇ ਲਈ ਕਿੰਨਾ ਕੁ ਸਹੀ ਹੋਏਗਾ ਮੈਂ ਇੱਕ ਬੈਂਕੀ ਤੇ ਹੋਰ ਕਰ ਰਹੀ ਐ ਬਹੁਤ ਬੰਦੇ ਇਹ ਗਿਲਾ ਵੀ ਕਰਨਗੇ ਕਈਆਂ ਦੇ ਮਨ ਵਿੱਚ ਰੋਸ ਹੋਏਗਾ ਕਿ ਤੁਸੀਂ ਇਦਾਂ ਕਿਉਂ ਬੋਲਦੇ ਹੋ ਮੇਰਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਬੋਲਟ ਪਾਉਣ ਦਾ ਅਧਿਕਾਰ ਨਹੀਂ ਤੁਹਾਨੂੰ ਆਪਣਾ ਨੁਮਾਇੰਦਾ ਤੁਹਾਨੂੰ ਆਪਣਾ ਕੈਂਡੀਡੇਟ ਚੁਣਨ ਦਾ ਅਧਿਕਾਰ ਨਹੀਂ ਤੁਹਾਨੂੰ ਉਹ ਅਧਿਕਾਰ ਹੈ ਇੱਥੇ ਸੁਤੰਤਰਤਾ ਹੈਗੀ ਆ ਮਤਲਬ ਆਜ਼ਾਦੀ ਹੈ ਤੁਸੀਂ ਜਿਹੜਾ ਮਰਜ਼ੀ ਕੈਂਡੀਡੇਟ ਬਣਾਓ ਉਹਨੂੰ ਜਿਤਾ ਸਕਦੇ ਹੋ ਤੁਹਾਡੇ ਤੇ ਡਿਪੈਂਡ ਕਰਦਾ ਪਰ ਥੋੜਾ ਜਿਹਾ ਅਸੀਂ ਪਿੱਛੇ ਜਾ ਕੇ ਦੇਖੀਏ ਕਿ ਜਿਹੜੇ ਪਹਿਲਾਂ 2 MP ਬਣਾਏ ਨੇ ਉਹਨਾਂ MPਆਂ ਦਾ ਸਾਡੇ ਲਈ ਕੋਈ ਥੋੜਾ ਬਹੁਤਾ ਕੁਝ ਹੈ ਸਾਡੇ ਲਈ ਕੁਝ ਉਹਨਾਂ ਨੇ ਕਰਿਆ ਫਰੀਦਕੋਟ ਦੀ ਗੱਲ ਕਰ ਲਓ ਜਾਂ ਤੁਸੀਂ ਖਨੂਰ ਸਾਹਿਬ ਦੀ ਗੱਲ ਕਰ ਲਓ ਨਾ ਤਾਂ ਅਮਰਤਪਾਲ ਦੇ ਪਿਓ ਨੇ ਕੋਈ ਬਿਆਨ ਦਿੱਤਾ ਹੈ ਵੀ ਮਜ਼ਦੂਰ ਤਲਕੇ ਨੇ ਸਾਨੂੰ ਵੋਟ ਪਾਈ ਹੈ ਤੇ ਨਾ ਸਰਬਿਤ ਨੇ ਕੋਈ ਬਿਆਨ ਦਿੱਤਾ ਹੈ ਹੁਣ ਕਿੱਧਰ ਵਾਹੇ ਵਾਲੇ ਤੁਸੀਂ ਅੰਦਾਜ਼ਾ ਲਾਇਓ ਵੀ ਤੁਸੀਂ ਕਿੱਥੇ ਖੜਨ ਹੈ ਜੇ ਤੁਸੀਂ ਚਾਹੋ ਨਿ ਵੀ ਸਾਡੇ ਹਲਕੇ ਦਾ ਕੋਈ ਕੰਮ ਹੋਵੇ ਸਾਡੀ ਬੋਰਡ ਦੀ ਕੋਈ ਕੀਮਤ ਪਵੇ ਤਾਂ ਇੱਕ ਵਾਰੀ ਜ਼ਰੂਰ ਸੋਚ ਲਿਓ ਨਹੀਂ ਜਿਵੇਂ ਇਹਨਾਂ ਨੇ ਨਕਲੀ ਸ਼ਹੀਦ ਬਣਾ ਕੇ ਕੌਮ ਦੇ ਸਿਰ ਤੇ ਥੋਪੇ ਨੇ ਤੇ ਉਦਾਂ ਇਹਨਾਂ ਨੇ ਉਹਦਾ ਫਾਇਦਾ ਲੈ ਕੇ ਬੈਨੀਫਿਟ ਲੈ ਕੇ ਐਮਐਲਏ ਵੀ ਬਣਾ ਦੇਣਾ ਆ ਪਹਿਲਾਂ ਤਾਂ ਰੌਲਾ ਪਾਉਂਦੇ ਸੀ ਕਹਿੰਦੇ ਬਾਜੇ ਕੇ ਪ੍ਰਧਾਨ ਮੰਤਰੀ ਨੂੰ ਟਿਕਟ ਦੇਣਗੇ ਉਹ ਤਾਂ ਪਾਸੇ ਕਰਦਾ ਤੇ ਹੁਣ ਜਿਹੜੇ ਸ਼ੈਤਾਨ ਹੁੰਦੇ ਨੇ ਤੇ ਉਹ ਆਗੇ ਤੁਹਾਡੇ ਕੋਲ ਇਹ ਹੁਣ ਸੋਚਣਾ ਤੁਸੀਂ ਆ ਬਸ ਮੇਰਾ ਤਾਂ ਇੱਕ ਤੁਹਾਨੂੰ ਮੈਸੇਜ ਜੇਣ ਦਾ ਮਤਲਬ ਸੀ ਮੇਰਾ ਉਦਾਂ ਕੋਈ ਵਿਰੋਧੀ ਨਹੀਂ ਤੇ ਨਾ ਹੀ ਅਸੀਂ ਵਿਰੋਧੀ ਕਿਸੇ ਦੇ ਬਣਦੇ ਆ ਤੁਹਾਡਾ ਹੱਕ ਹੈ ਤੁਸੀਂ ਜਿੱਦਾਂ ਮਰਜ਼ੀ ਕਰੋ ਪਰ ਮੈਸੇਜ ਦੇਣਾ ਇੱਕ ਜ਼ਰੂਰੀ ਹੈ ਤੁਹਾਡੇ ਲਈ ਇਹ ਸੋਚ ਲਿਓ ਸਮਝ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ